ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਝੰਡੇ ਵਾਲਾ, ਚੜੈਕ ਝੰਡੇ ਵਾਲਾ ਵੀ ਕਹਿ ਦਿੰਦੇ ਆ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਇੱਕ ਐਨੀਮਲ ਬਾਈ ਦਾ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੱਖਣ ਸਿੰਘ ਜੌਹਲ, ਪਿੰਡ ਝੰਡੇ ਵਾਲਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
9809794300।
ਠੀਕ ਆ। ਇਹ ਬਈ ਪਹਿਲਾਂ ਵਾਲੀ ਵੀਡੀਓ ਵਾਲੀ ਗਾਂ ਹੀ ਆ ਜੀ?
ਹਾਂਜੀ, ਪਹਿਲਾਂ ਵਾਲੀ ਹੈ ਬਾਈ, ਪਰਸੋਂ ਪਾਈ ਸੀ।
ਇਹ ਵਿਕੀ ਨਹੀਂ ਸੀ ਬਾਈ?
ਇਹ ਬਾਈ ਯਾਰ ਸੌਦਾ ਹੋ ਗਿਆ ਸੀਗਾ, ਸਾਈ ਬਾਈ ਨੇ ਪਾਤੀ।
ਹਾਂਜੀ।
ਤੇ ਉਹ ਕਹਿੰਦਾ ਵੀ ਅੱਜ ਬੰਦ ਆ, ਟ੍ਰੈਫਿਕ ਬੰਦ ਆ।
ਹਾਂਜੀ, ਉਹਦੇ ਬੰਦ ਸੀਗਾ।
ਉਦੋਂ ਮੈਨੂੰ ਲਾਰਾ ਲਾਤਾ, ਕਹਿੰਦਾ ਯਾਰ ਅੱਜ ਨਹੀਂ, ਮੈਂ ਸਵੇਰੇ ਲੈ ਕੇ ਜਾਊਂ।
ਠੀਕ ਆ ਜੀ।
ਮੈਂ ਕਿਹਾ ਚੱਲ ਕੋਈ ਨਾ ਬਾਈ, ਕੱਲ ਨੂੰ ਨਾ ਪਰਸੋਂ ਲੈ ਜੀ, ਜਦੋਂ ਮਰਜ਼ੀ ਲੈ ਜੀ, ਤੇਰੀ ਆ।
ਠੀਕ ਆ।
ਮੈਨੂੰ ਬਹੁਤ ਫੋਨ ਆਏ ਤੇ ਮੈਂ ਜਵਾਬ ਦਿੱਤਾ ਵੀ ਗਾਂ ਬਾਈ ਸੇਲ ਹੋ ਗਈ।
ਠੀਕ ਆ।
ਹੁਣ ਆਪਾਂ ਤਾਂ ਜਵਾਬ ਦੇਣਾ ਸੀ, ਆਪਾਂ ਥੋੜੇ ਝੂਠੇ ਹੁੰਦਾ।
ਹਾਂਜੀ।
ਤੇ ਮੁੜ ਕੇ ਉਹ ਬਾਈ ਅੱਜ ਫੋਨ ਨਹੀਂ ਚੱਕਦਾ, ਨਾ ਕੱਲ ਚੱਕਿਆ ਉਹਨੇ ਦੁਪਹਿਰ ਤੋਂ ਬਾਅਦ।
ਠੀਕ ਆ ਜੀ।
ਹਾਂਜੀ, ਤੇ ਗਾਂ ਮੁੜ ਕੇ ਕੱਲ ਸ਼ਾਮੀ ਸੂ ਪਈ।
ਠੀਕ ਆ ਜੀ। ਤੇ ਜੇਰ ਜੂਰ ਡਨ ਆ ਜੀ?
ਜੇਰ ਦੀ ਬਾਈ ਗਾਰੰਟੀ, ਆਪਣੇ ਕੋਲ ਵੀਡੀਓ ਵੀ ਹੈਗੀ।
ਠੀਕ ਆ ਜੀ। ਤੇ ਬੱਚਾ ਕੀ ਦਿੱਤਾ ਬਾਈ?
ਵੱਛਾ ਜੀ।
ਤੇ ਕਿੰਨਾ ਬੌਲਾ ਬਾਈ ਨੈਟ ਤਿਆਰ ਆ ਜੀ?
ਬੌਲਾ ਬਾਈ ਇਹਦੀਆਂ ਦੋ ਹੀ ਚਵਾਈਆਂ ਹੋਈਆਂ।
ਹਾਂਜੀ।
ਕੱਲ ਸ਼ਾਮ ਨੂੰ ਆਪਾਂ ਬੱਚੇ ਨੂੰ ਪਿਆ ਕੇ ਕੱਢਿਆ 5 ਕਿਲੋ।
ਠੀਕ ਆ ਜੀ।
ਸੁਬਾਹ 4 ਕਿਲੋ ਕੱਢਿਆ, ਆਪਾਂ ਪ੍ਰੋਪਰ ਖਾਲੀ ਨਹੀਂ ਕੀਤੀ।
ਜਾਣੀ 10 ਕੁ ਕਿਲੋ ਤਾਂ ਬਿਨਾਂ ਖਾਲੀ ਕੀਤੇ ਹੈਗਾ।
ਹੈਗਾ ਬਾਈ, ਆਪਾਂ ਪਰ ਖਾਲੀ ਨਹੀਂ ਕੀਤੀ, ਵੇਚਣੀ ਕਰਕੇ ਮੁੜ ਕੇ ਪਸ਼ੂ ਬੁੱਝ ਜਾਂਦਾ।
ਸਹੀ ਗੱਲ ਹੈ ਜੀ।
ਐਵੇਂ ਆਪਾਂ ਝੂਠ ਮਾਰੀ ਜਾਈਏ ਵੀ ਬਾਈ ਇਹ 20 ਦੇ ਦੂਗੀ ਜਾਂ ਇੰਨਾ ਕੱਢਿਆ ਸੀ, ਉਹ ਕੰਮ ਨਹੀਂ ਆਪਾਂ ਕਰਦੇ।
ਠੀਕ ਆ ਜੀ।
ਹਾਂਜੀ।
ਜਾਣੀ ਅੰਦਾਜ਼ਾ ਕਿੰਨਾ ਕੁ ਪਾਜੂ ਦੁੱਧ ਬਾਈ?
ਇਹ ਬਾਈ 14-15 ਕਿਲੋ ਆਰਾਮ ਨਾਲ
ਦੇ ਦੂਗੀ। ਤੋਰ ਕੇ ਦਿਖਾ ਦੇ ਵੀਰ। ਕਿੰਨਵੇਂ ਸੂਏ ਸੂਈ ਆ?
ਦੂਜੇ ਜੀ।
ਵੀਡੀਓ ਬਣਾਉਣ ਦਾ ਸਮਾਂ ਚੈੱਕ ਕਰ ਲਓ ਜੀ, 10:46 ਹੋ ਗਏ ਆ। ਤੜਕੇ ਬਈ ਕਿੰਨੇ ਵਜੇ ਚਵਾਈ ਹੋਈ ਸੀ?
ਇਹਦੀ 5:30 ਹੋਈ ਆ ਬਾਈ।
5:30 ਵਜੇ ਚਵਾਈ ਹੋਈ ਆ ਤੇ ਸ਼ਾਮ ਨੂੰ ਜਾ ਕੇ ਫੇਰ 5:30 6 ਵਜੇ ਹੋਣੀ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ। ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹੋਰ ਵੀ ਹਵਾਨਾ ਸੋਹਣਾ ਤਿਆਰ ਕੀਤਾ ਹੋਣਾ ਸੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਚਾਰੇ ਥਣ ਗੈਪ ਤੇ ਨਿਖੜਵੇਂ ਇੱਕੋ ਸਾਈਜ਼ ਦੇ। ਬਾਕੀ ਬਾਈ ਕਹਿੰਦਾ ਬਾਹਲਾ ਨਹੀਂ, ਕਹਿੰਦੇ 14-15 ਕਿਲੋ ਦਾ ਦੁੱਧ ਦੇ ਵੀ ਦੇਊ ਤੇ ਇੰਨਾ ਕੁ ਤਾਂ ਆਰਾਮ ਨਾਲ ਦੇ ਦੂ। ਜਿਹੜੀ ਥਣਾਂ ਦੀ ਤਸੱਲੀ ਆ ਬਾਈ, ਓਕੇ ਆ ਜਮਾ ਥਣ?
ਥਣਾਂ ਦੀ ਬਾਈ ਆਪਣੀ ਗਾਰੰਟੀ, ਕੋਈ ਭੂਰ ਸ਼ਰਲਾ ਨਹੀਂ, ਕੋਈ ਥਣ ਘੱਟ ਵੱਧ ਨਹੀਂਗਾ, ਵਧੀਆ ਚਵਾਈ ਐਨ ਮੱਛੀ ਮੋਟਰ ਵਰਗੀ ਆ।
ਠੀਕ ਆ ਜੀ। ਠੀਕ ਆ, ਆਪਦੀ ਆ ਕੇ ਚੈੱਕ ਕਰਕੇ ਲੈ ਜੇ ਭਲਾ ਕੋਈ।
ਹਾਂ ਬਾਈ, ਅਗਲਾ ਦੋ ਡੰਗ ਯਾਰ ਇੱਥੇ ਤਸੱਲੀ ਕਰ ਲਈ।
ਠੀਕ ਆ ਜੀ।
ਪਰ ਮੇਰਾ ਬਾਈ ਸਾਈ ਪਾ ਕੇ ਬਾਅਦ ਚੋਂ ਜਾਂ ਤਾਂ ਆ ਜੇ, ਜਾਂ ਪਹਿਲਾਂ ਹੀ ਸਾਈ ਪਾਉਣ ਤੋਂ ਕਹਿ ਦੇ ਵੀ ਬਾਈ ਮੈਂ ਨਹੀਂ ਲੈਣੀ, ਮੇਰੇ ਨਹੀਂ ਫਿੱਟ।
ਹਾਂਜੀ। ਠੀਕ ਆ ਬਾਈ।
ਆਪਾਂ ਕਿਹੜਾ ਧੱਕੇ ਨਾਲ ਦਿੰਨੇ ਆ, ਆਪਣਾ ਤਾਂ ਕੋਈ ਲੈਂਦੀ ਨਹੀਂ, ਆਪਾਂ ਤਾਂ ਵਧੀਆ ਸੂ ਪਈ ਦੁੱਧ ਪਾਉਣ ਲੱਗੀ, ਆਪਾਂ ਨੂੰ ਤਾਂ ਕੀ ਆ, ਦੇਣਾ ਹੀ ਆ ਕੁਛ।
ਸਹੀ ਗੱਲ ਆ।
ਖੜੀ ਰਹੂਗੀ, ਦੇ ਕੇ ਜਾਊਗਾ, ਘਟਾਉਣੀ ਤਾਂ ਹੈ ਨਹੀਂ।
ਉਹਦਾ ਕੋਈ ਹੋਰ ਵੀਰ ਲੈ ਜਾਊਗਾ, ਚਲੋ ਉਹ ਨਾ ਲੈ ਕੇ ਜਾਊਗਾ।
ਬਾਕੀ ਮੇਰੇ ਬਾਈ ਬਾਹਰ ਕਿਹੜਾ ਮਾਲ ਮਿਲੀ ਜਾਂਦਾ ਵੀ ਐਵੇਂ ਆਪਾਂ ਨੂੰ ਛੇਤੀ ਆ।
ਸਹੀ ਗੱਲ ਆ ਜੀ, ਬਾਹਰ ਵੀ ਗਾਂਆਂ ਚੰਗੀਆਂ ਔਖੀਆਂ ਹੀ ਮਿਲਦੀਆਂ।
ਹਾਂਜੀ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਆ, ਕੋਈ ਵਾਧੂ ਸ਼ਾਖ ਨਹੀਂ, ਨਿਖੜਵੇਂ ਆ।
ਬਾਕੀ ਠੰਡੀ ਧੀਰੀ ਬਹੁਤ ਆ ਬਾਈ, ਆ ਵੇਖ, ਕੋਈ ਚੱਕਰ ਨਹੀਂ।
ਸੀਲ ਸਾਊ ਕਰਮ ਵਾਲੀ ਦਾ ਅੰਤ ਕੋਈ ਨਹੀਂ, ਚਾਹੇ ਜਵਾਕ ਚੋਈ ਜਾਣ। ਥਣਾਂ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਆ ਕੇ ਬੇਸ਼ੱਕ ਦੀ ਦੋ ਟਾਈਮ ਚਾਰ ਟਾਈਮ ਚਵਾਈ ਕਰ ਲਿਓ। ਮੁੱਲ ਬਾਈ ਇਹਦਾ?
ਮੁੱਲ ਬਾਈ ਆਪਾਂ ਉਹਦੇ ਨਾਲ ਬਾਈ ਨਾਲ 41,000 ਦਾ ਸੌਦਾ ਹੈ, 42 ਆਪਾਂ ਮੰਗਿਆ ਸੀ, 41 ਦੀ ਉਹਨੇ ਸਾਈ ਪਾਈ ਸੀ।
ਠੀਕ ਹੈ ਜੀ।
1000 ਉਹ ਛੱਡ ਗਿਆ, ਆਪਾਂ ਉਹ 1000 ਕੱਟ ਕੇ 40 ਦੀ ਦੇ ਦਿਆਂਗੇ।
40,000 ਦੀ।
ਹਾਂ, ਬਸ ਛੋੜ ਹੀ ਕਰਨੀ ਇਹ ਚ।
ਠੀਕ ਹੈ ਜੀ। ਜਮਾ ਜਾਇਜ਼ ਮੁੱਲ ਆ ਬਾਈ ਦਾ 40,000। ਬਾਈ ਕਹਿੰਦਾ 1000 ਰੁਪਿਆ ਸਾਈ ਆਈ ਸੀਗੀ, 41 ਦਾ ਸੌਦਾ ਹੋਇਆ ਸੀ, ਉਹ 1000 ਘਟਾਤਾ, 40,000 ਚੋਂ ਕੱਲੀ ਛੋੜ ਹੋ ਜੂਗੀ। ਜਮਾ ਜਾਇਜ਼ ਮੁੱਲ ਦੀ ਗਾਂ ਏ। 15-16 ਕਿਲੋ ਦੁੱਧ, ਕੋਈ ਬਾਹਲਾ ਵੀ ਨੀ ਗਾਂ ਨੂੰ। ਬਾਕੀ ਥੋੜੀ ਜਿਹੀ ਕ੍ਰੋਸ ਚ ਪੈਂਦੀ ਆ, ਦੁੱਧ ਫੈਟ ਇਹਦੀ ਚੰਗੀ ਹੋਊਗੀ। ਬਾਕੀ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।